ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਖਾਸ ਤੌਰ ਤੇ ਉਹਨਾਂ ਵਾਸਤੇ ਆ ਜਿਹੜੇ ਕਹਿੰਦੇ ਨੇ ਵੀ ਐਨਾ ਟਾਈਮ ਹੋ ਗਿਆ ਸਾਨੂੰ ਪਾਠ ਕਰਦਿਆਂ ਨੂੰ, ਹਾਲੇ ਤੱਕ ਜਿਹੜੇ ਸਾਡੇ ਗੁਰੂ ਸਾਹਿਬ ਨੇ ਦੁੱਖ ਨਹੀਂ ਕੱਟੇ, ਹਾਲੇ ਤੱਕ ਸਾਡੀ ਅਰਦਾਸ ਪੂਰੀ ਨਹੀਂ ਹੋਈ, ਹਾਲੇ ਤੱਕ ਸਾਡੇ ਕੰਮ ਬਣਨੇ ਸ਼ੁਰੂ ਨਹੀਂ ਹੋਏ। ਸੋ ਉਹਨਾਂ ਵਾਸਤੇ ਇਹ ਖਾਸ ਤੌਰ ਤੇ ਵੀਡੀਓ ਆ। ਸਾਥੋਂ ਕੀ ਗਲਤੀ ਹੋ ਰਹੀ ਹੈ, ਕਿੱਥੇ ਹੋ ਰਹੀ ਹੈ ਤੇ ਆਪਾਂ ਇਸ ਗਲਤੀ ਨੂੰ ਕਿਵੇਂ ਸੁਧਾਰ ਸਕਦੇ ਹਾਂ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਇਹ ਸਾਰੀਆਂ ਗੱਲਾਂ ਵਿੱਚ ਸ਼ੇਅਰ ਕਰਾਂਗੇ। ਸੋ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਜੀ, ਜ਼ਿਆਦਾਤਰ ਜਿਹੜੇ ਲੋਕ ਨੇ ਨਾ, ਉਹ ਅੱਜ ਦੇ ਟਾਈਮ ਵਿੱਚ ਪਾਠ ਜਿਹੜੀਆਂ ਪਰਿਵਾਰਿਕ ਲੋੜਾਂ, ਸੁੱਖ ਸ਼ਾਂਤੀ ਜਾਂ ਆਪਣੇ ਕਈ ਕਾਰਜ ਹੁੰਦੇ ਆ, ਉਹਨਾਂ ਦੀ ਪੂਰਤੀ ਵਾਸਤੇ ਆਪਾਂ ਪਾਠ ਕਰਦੇ ਹਾਂ। ਬਹੁਤ ਹੀ ਘੱਟ ਲੋਕ ਨੇ ਜੋ ਮਨ ਦੀ ਸ਼ਾਂਤੀ, ਸਕੂਨ ਤੇ ਰਸ ਵਾਸਤੇ ਪਾਠ ਕਰਦੇ ਨੇ। ਤਾਂ ਕੀ ਫਿਰ ਦੁਨਿਆਵੀ ਲੋੜਾਂ ਲਈ ਪਾਠ ਕਰਨਾ ਗਲਤ ਹੈ? ਨਹੀਂ ਜੀ, ਗਲਤ ਨਹੀਂ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਵੀ ਵਚਨ ਨੇ ਵੀ ਆਪਾਂ ਦੁਨਿਆਵੀ ਜ਼ਿੰਦਗੀ ਜਿਉਂਦੇ ਹੋਏ ਦੁਨਿਆਵੀ ਜਿਹੜੀਆਂ ਲੋੜਾਂ ਨੇ ਉਹਨਾਂ ਦੀ ਪੂਰਤੀ ਵਾਸਤੇ ਵੀ gurbani ਜਪ ਸਕਦੇ ਹਾਂ ਤੇ ਅਰਦਾਸ ਕਰ ਸਕਦੇ ਹਾਂ। ਤਾਂ ਫਿਰ ਗਲਤੀ ਕਿੱਥੇ ਹੋ ਰਹੀ ਹੈ? ਹੁਣ ਆਪਾਂ ਇੱਥੇ ਇੱਕ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਦੋ ਤਰ੍ਹਾਂ ਦੇ ਇਨਸਾਨ ਨੂੰ ਜਾਣਦੇ ਹੋਵਾਂਗੇ। ਇੱਕ ਜੋ ਕਹਿੰਦਾ ਹੈ ਵੀ gurbani ਜਪਣ ਦੇ ਨਾਲ ਸਾਨੂੰ ਗੁਰੂ ਸਾਹਿਬ ਜੀ ਨੇ ਸਾਡੇ ਉੱਤੇ ਜਿਹੜੀ ਕਿਰਪਾ ਬਹੁਤ ਜ਼ਿਆਦਾ ਕੀਤੀ, ਸਾਡੇ ਜਿਹੜੇ ਕਸ਼ਟ ਹੈ, ਦੁੱਖ ਹੈ, ਰੋਗ ਹੈ, ਸਭ ਖਤਮ ਕਰ ਦਿੱਤੇ। ਤੇ ਇੱਕ ਇਨਸਾਨ ਉਹ ਵੀ ਹੈ ਜਿਹੜਾ ਇਹ ਵੀ ਕਹਿੰਦਾ ਕਿ ਮੈਨੂੰ ਇੰਨੇ ਸਾਲ ਹੋ ਗਏ, ਮੈਨੂੰ ਤਾਂ 15 ਸਾਲ ਹੋ ਗਏ ਪਾਠ ਕਰਦਿਆਂ ਨੂੰ ਜਾਂ 20 ਸਾਲ ਹੋ ਗਏ, ਹਲੇ ਤੱਕ ਜਿਹੜੀ ਮੇਰੀ ਅਰਦਾਸ ਆ ਉਹ ਪੂਰੀ ਨਹੀਂ ਹੋਈ, ਹਲੇ ਤੱਕ ਸਾਡੇ ਜਿਹੜੇ ਦੁੱਖ ਆ ਉਹ ਗੁਰੂ ਸਾਹਿਬ ਨੇ ਕੱਟੇ ਹੀ ਨਹੀਂ। ਤਾਂ ਫਿਰ ਉੱਥੇ ਉਸ ਇਨਸਾਨ ਦੀ ਸੋਚ ਇਹ ਹੁੰਦੀ ਹੈ ਵੀ ਬਾਣੀ ਜਪਣ ਨਾਲ ਨਹੀਂ ਫਲ ਮਿਲਦਾ ਜਾਂ ਬਾਣੀ ਜਪਣ ਨਾਲ ਦੁੱਖ ਜ਼ਿੰਦਗੀ 'ਚ ਹੋਰ ਜ਼ਿਆਦਾ ਵੱਧ ਜਾਂਦੇ ਨੇ। ਉਸ ਇਨਸਾਨ ਦੀ ਸੋਚ ਏਦਾਂ ਦੀ ਹੋ ਜਾਂਦੀ ਆ। ਤੇ ਜਿਹੜਾ ਦੂਸਰਾ ਇਨਸਾਨ ਹੁੰਦਾ ਉਹ ਕਹਿ ਦਿੰਦਾ ਵੀ ਨਹੀਂ, gurbani ਵਿੱਚ ਸਾਨੂੰ ਹਰ ਇੱਕ ਚੀਜ਼ ਦਾ ਹੱਲ ਮਿਲਦਾ, gurbani ਜਪਣ ਨਾਲ ਸਾਡੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਤਾਂ ਫਿਰ ਉੱਥੇ ਕਈ ਵਾਰੀ ਅਸੀਂ ਦੁਵਿਧਾ 'ਚ ਫਸ ਜਾਂਦੇ ਹਾਂ ਵੀ ਅਸੀਂ ਯਕੀਨ ਕਿਹਦਾ ਕਰੀਏ, ਉਹਦਾ ਜਿਹੜਾ ਕਹਿ ਰਿਹਾ ਵੀ gurbani ਜਪਣ ਨਾਲ ਸਭ ਕੁਝ ਠੀਕ ਹੁੰਦਾ ਜਾਂ ਉਹਦਾ ਜਿਹੜਾ ਕਹਿੰਦਾ ਵੀ gurbani ਜਪਣ ਨਾਲ ਤਾਂ ਦੁੱਖ ਹੋਰ ਜ਼ਿਆਦਾ ਵੱਧ ਜਾਂਦੇ ਆ। ਹੁਣ ਆਪਾਂ ਇਸ ਗੱਲ ਨੂੰ ਸਮਝਾਂਗੇ।
ਕਈ ਵਾਰੀ ਕੀ ਹੁੰਦਾ ਨਾ, ਆਪਾਂ ਕਈ ਵਾਰੀ ਆਪਦੀ ਜ਼ਿੰਦਗੀ 'ਚ ਨਿਰਾਸ਼ ਹੁੰਦੇ ਆ, ਕੋਈ ਦੁੱਖ ਹੁੰਦਾ ਹੈ, ਕੋਈ ਰੋਗ ਹੁੰਦਾ ਹੈ, ਹਨਾ, ਤਾਂ ਆਪਾਂ ਕਿਸੇ ਇਹੋ ਜਿਹੇ ਇਨਸਾਨ ਨੂੰ ਮਿਲਦੇ ਆ ਜੋ ਗੁਰੂ ਦਾ ਨਾਮ ਜਪਦਾ ਹੈ, ਗੁਰੂ ਦੀ ਬਾਣੀ ਜਪਦਾ ਹੈ। ਜਦੋਂ ਉਹਦੇ ਨਾਲ ਆਪਾਂ ਗੱਲ ਸਾਂਝੀ ਕਰਦੇ ਆ ਤਾਂ ਉਹ ਆਪਾਂ ਨੂੰ ਇੱਕੋ ਹੀ ਰਾਏ ਦਿੰਦਾ ਹੈ, ਐਡਵਾਈਸ ਕਰਦਾ ਹੈ ਵੀ ਤੂੰ ਪਾਠ ਕਰਿਆ ਕਰ, ਸਾਡੇ ਤੇ ਨਾ ਬਹੁਤ ਜ਼ਿਆਦਾ ਦੁੱਖ ਸੀ, ਅਸੀਂ ਜਦੋਂ gurbani ਜਪਣੀ ਸ਼ੁਰੂ ਕੀਤੀ, ਗੁਰੂ ਸਾਹਿਬ ਨੇ ਸਾਡੇ ਸਾਰੇ ਦੁੱਖ ਤੋੜਤੇ, ਪਰਮਾਤਮਾ ਨੇ ਸਾਡੇ ਲਈ ਸਾਰੇ ਦਰਵਾਜ਼ੇ ਖੋਲ੍ਹ ਦਿੱਤੇ। ਉਸ ਇਨਸਾਨ ਦਾ ਕਹਿਣਾ ਇਹ ਹੁੰਦਾ। ਫਿਰ ਅਸੀਂ ਇਹ ਸੁਣ ਕੇ ਅਸੀਂ ਵੀ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇੱਥੇ ਹੀ ਹੁੰਦੀ ਆ ਸਾਥੋਂ ਗਲਤੀ ਕਿ ਵੀ ਬਾਣੀ ਜਪਣਾ ਗਲਤ ਹੈ। ਨਹੀਂ, ਬਾਣੀ ਜਪਣਾ ਗਲਤ ਨਹੀਂ ਹੈ। ਗਲਤੀ ਆਪਾਂ ਕੀ ਕਰਦੇ ਹਾਂ, ਆਪਾਂ ਉਹ ਤੋਂ ਇਹ ਤਾਂ ਸੁਣ ਲਿਆ ਇਨਸਾਨ ਤੋਂ ਵੀ ਬਾਣੀ ਜਪਣ ਨਾਲ ਸਾਰੇ ਦੁੱਖ ਖਤਮ ਹੁੰਦੇ ਆ। ਹਾਂ, ਇਹ ਸੱਚ ਹੈ, ਬਾਣੀ ਜਪਣ ਨਾਲ ਸਾਰੇ ਦੁੱਖ ਖਤਮ ਹੁੰਦੇ ਨੇ, ਪਰ ਬਾਣੀ ਕਿਸ ਜੁਗਤੀ ਨਾਲ ਜਪਣੀ ਹੈ ਜਾਂ ਉਹਨਾਂ ਨੇ ਕਿਸ ਜੁਗਤੀ ਨਾਲ ਜਪੀ, ਕੀ ਮਨ ਵਿੱਚ ਧਾਰਨਾ ਧਰ ਕੇ ਬਾਣੀ ਜਪੀ, ਕੀ ਸੋਚ ਕੇ ਬਾਣੀ ਜਪੀ, ਕਿਸ ਤਰੀਕੇ ਨਾਲ ਅਰਦਾਸ ਕਰਦੇ ਸੀ ਜਾਂ ਕਿੱਦਾਂ ਦੀ ਮੈਂਟਲੀ ਕੰਡੀਸ਼ਨ ਆਪਣੀ ਉਸ ਟਾਈਮ ਹੋਣੀ ਚਾਹੀਦੀ ਹੈ, ਕੀ ਸੋਚ ਆਪਣੀ ਹੋਣੀ ਚਾਹੀਦੀ ਆ, ਇਹ ਤਾਂ ਆਪਾਂ ਪੁੱਛਿਆ ਹੀ ਨਹੀਂ। ਆਪਾਂ ਤਾਂ ਬਸ ਇੱਕ ਲਾਈਨ ਸੁਣੀ ਇਹ ਬਾਣੀ ਜਪਣੀ ਹੈ ਤੇ ਆਪਾਂ ਉਦਾਂ ਹੀ ਜਪਣਾ ਸ਼ੁਰੂ ਕਰ ਦਿੰਦੇ ਆ। ਤੇ ਇੱਥੇ ਹੀ ਆਪਾਂ ਤੋਂ ਹੋ ਜਾਂਦੀ ਹੈ ਗਲਤੀ। ਗਲਤੀ ਕੀ ਹੋ ਜਾਂਦੀ ਹੈ, ਜਦੋਂ ਆਪਾਂ ਬਾਣੀ ਜਪਦੇ ਹਾਂ ਤੇ ਆਪਣੇ ਦਿਮਾਗ ਵਿੱਚ ਨਾ ਬਾਣੀ ਜਪਦੇ ਇੱਕੋ ਹੀ ਗੱਲ ਚੱਲੀ ਜਾਂਦੀ ਰਹਿੰਦੀ ਹੈ ਵੀ ਉਹਨੇ ਕਿਹਾ ਵੀ ਬਾਣੀ ਜਪਣ ਨਾਲ ਦੁੱਖ ਕੱਟੇ ਜਾਣਗੇ, ਮੇਰੇ ਵੀ ਕੱਟੇ ਜਾਣਗੇ, ਕਦੋਂ ਕੱਟੇ ਜਾਣਗੇ, ਕੀ ਹੁਣ ਤੋਂ ਮਹਾਰਾਜ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਊਗੀ ਜਾਂ ਕਦੋਂ ਕੁ ਮੇਰੇ ਗੁਰੂ ਸਾਹਿਬ ਦੁੱਖ ਕੱਟਣਗੇ। ਆਪਾਂ ਇਹ ਸੋਚਦੇ ਸੋਚਦੇ ਸਾਰਾ ਪਾਠ ਕਰ ਲੈਂਦੇ ਹਾਂ। ਫਿਰ ਆਪਾਂ ਅਰਦਾਸ ਕਰਦੇ ਹਾਂ ਤੇ ਅਰਦਾਸ ਕਰਦੇ ਵੀ ਆਪਾਂ ਇਹੀ ਸੋਚ ਰਹੇ ਹੁੰਦੇ ਹਾਂ ਵੀ ਮੇਰੇ ਵੀ ਚਲੋ ਹੁਣ ਦੁੱਖ ਕੱਟੇ ਜਾਣਗੇ। ਤਾਂ ਇੱਥੇ ਗਲਤੀ ਕੀ ਹੋਈ? ਸਾਡਾ ਧਿਆਨ ਨਾ ਤਾਂ ਬਾਣੀ ਵੱਲ ਲੱਗਿਆ, ਨਾ ਜਿਹੜਾ ਹੈਗਾ ਅਰਦਾਸ ਵੱਲ ਲੱਗਿਆ। ਸਾਡਾ ਧਿਆਨ ਕਿੱਧਰ ਲੱਗਿਆ ਰਿਹਾ? ਸਾਡਾ ਧਿਆਨ ਤਾਂ ਇਹੀ ਸੋਚਣ 'ਚ ਲੱਗਿਆ ਰਿਹਾ ਵੀ ਹਾਂਜੀ ਸਾਡੇ ਵੀ ਦੁੱਖ ਕੱਟੇ ਜਾਣਗੇ, ਉਹਨਾਂ ਨੇ ਕਿਹਾ। ਤੇ ਆਪਾਂ ਇੱਥੇ ਗਲਤੀ ਕੀ ਕਰੀ ਹੁਣ? ਗਲਤੀ ਇਹ ਕਰੀ ਵੀ ਬਾਣੀ ਵਿੱਚੋਂ ਹੁਣ ਉਸ ਇਨਸਾਨ ਦੇ ਦੁੱਖ ਤਾਂ ਕੱਟੇ ਗਏ ਕਿਉਂਕਿ ਉਸਨੇ ਬਾਣੀ ਦੇ ਵਿੱਚੋਂ ਕੀ ਲੱਭਿਆ? ਸਕੂਨ ਤੇ ਰਸ। ਕਿਸ ਤਰੀਕੇ ਨਾਲ ਲੱਭਿਆ? ਉਸ ਇਨਸਾਨ ਨੇ ਬਾਣੀ ਬੜੇ ਸਹਿਜੇ ਨਾਲ, ਪਿਆਰ ਦੇ ਨਾਲ ਜਪੀ, ਹੈ ਨਾ। ਜਦੋਂ ਆਪਾਂ ਬਾਣੀ ਸਹਿਜੇ ਤੇ ਪਿਆਰ ਦੇ ਨਾਲ ਜਪਦੇ ਹਾਂ ਤਾਂ ਉਦੋਂ ਨਾ ਇੱਕ ਅਲੱਗ ਜਿਹਾ ਰਸ ਬਣਨਾ ਸ਼ੁਰੂ ਹੁੰਦਾ, ਜਿਹਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ, ਮੈਂ ਕਿ ਕੋਈ ਵੀ ਬਿਆਨ ਨਹੀਂ ਕਰ ਸਕਦਾ। ਉਹ ਇੱਕ ਇਹੋ ਜਿਹਾ ਆਨੰਦ ਹੁੰਦਾ, ਇੱਕ ਇਹੋ ਜਿਹਾ ਰਸ ਹੁੰਦਾ। ਜਦੋਂ ਆਪਾਂ ਸਹਿਜੇ ਸਹਿਜੇ ਬਾਣੀ ਜਪਦੇ ਜਾਂਦੇ ਹਾਂ ਨਾ, ਤਾਂ ਫਿਰ ਸਾਨੂੰ ਇੱਦਾਂ ਦਾ ਤੁਹਾਡੇ ਨਾਲ ਵੀ ਸ਼ਾਇਦ ਐਕਸਪੀਰੀਅੰਸ ਹੋਇਆ ਹੋਣਾ, ਤੇ ਜਦੋਂ ਆਪਾਂ ਬਾਣੀ ਜਪਦੇ ਹਾਂ ਨਾ ਤਾਂ ਐਂ ਲੱਗੂਗਾ ਵੀ ਹੋਰ ਬਾਣੀ ਜਪੀਏ। ਜੇ ਮੰਨ ਲਓ ਆਪਾਂ ਪੰਜ ਅੰਗ ਸਾਹਿਬ ਸੋਚਿਆ, ਸਹਿਜ ਪਾਠ ਕਰ ਰਹੇ ਹਾਂ, ਮੰਨ ਲਓ ਉਦਾਹਰਨ ਦੇ ਤੌਰ ਤੇ ਵੀ ਆਪਾਂ ਸੋਚਿਆ ਵੀ ਪੰਜ ਅੰਗ ਸਾਹਿਬ ਕਰਨੇ ਆ, ਪਰ ਆਪਾਂ ਨੂੰ ਇੰਨਾ ਰਸ ਬਣ ਗਿਆ, ਆਪਾਂ 5 ਤੋਂ 10 ਕਰ ਲਏ, 10 ਤੋਂ ਵੀ ਆਪਣਾ ਰੁਕਣ ਨੂੰ ਦਿਲ ਨਹੀਂ ਕਰ ਰਿਹਾ, ਆਪਾਂ ਨੂੰ ਲੱਗਦਾ ਵੀ ਹੋਰ ਅੰਗ ਸਾਹਿਬ ਕਰ ਲਈਏ, ਆਪਾਂ 15 ਵੀ ਕਰ ਲਏ, 20 ਵੀ ਕਰ ਲਏ। ਮਤਲਬ ਉਹ ਰਸ ਜਿਹੜਾ ਸੀ ਆਪਾਂ 5 ਸੋਚਿਆ ਸੀ, ਪਰ ਰਸ ਇੰਨਾ ਬਣ ਗਿਆ ਕਿ ਆਪਾਂ 15 ਅੰਗ ਸਾਹਿਬ ਵੱਧ ਕਰ ਲਏ।
ਤੇ ਉਹਦੇ ਪਿੱਛੇ ਇੱਕ ਚੀਜ਼ ਹੋਰ ਵੀ ਹੈ, ਰਸ ਬਣਦਾ ਗਿਆ, ਸਾਡੇ ਮਨ ਨੂੰ ਨਾ ਇੱਕ ਅਲੱਗ ਜਿਹਾ ਸਕੂਨ ਮਿਲ ਰਿਹਾ ਉਸ ਟਾਈਮ, ਅਲੱਗ ਜਿਹੀ ਸ਼ਾਂਤੀ ਮਿਲ ਰਹੀ ਆ, ਜਿਹਨੂੰ ਆਪਾਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੇ। ਤੇ ਫਿਰ ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਰਸ ਬਣ ਲੱਗ ਜਾਂਦਾ ਨਾ ਆਪਣਾ, ਤਾਂ ਫਿਰ ਉਦੋਂ ਗੁਰੂ ਦੀ ਕਿਰਪਾ ਸਾਡੇ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਦੇਖੋ, ਸਭ ਤੋਂ ਪਹਿਲੀ ਕਿਰਪਾ ਤਾਂ ਇਹੀ ਹੁੰਦੀ ਹੈ ਗੁਰੂ ਸਾਹਿਬ ਦੀ ਵੀ ਬਾਣੀ ਜਪਣ ਬਾਰੇ ਸੋਚਿਆ। ਦੂਸਰਾ ਵੀ ਆਪਾਂ ਬਾਣੀ ਜਪ ਰਹੇ ਹਾਂ ਤੇ ਆਪਾਂ ਰਸ ਲੈ ਰਹੇ ਹਾਂ ਬਾਣੀ ਵਿੱਚੋਂ, ਆਨੰਦ ਨਾਲ, ਸਕੂਨ ਨਾਲ ਬਾਣੀ ਜਪ ਰਹੇ ਹਾਂ, ਇਹ ਦੂਸਰੀ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ। ਤੇ ਪਰ ਜਦੋਂ ਆਪਾਂ ਉਦਮ ਜਿਹੜਾ ਹੁੰਦਾ ਨਾ, ਉਹ ਆਪਾਂ ਨੂੰ ਕਰਨਾ ਪੈਂਦਾ। ਹੁਣ ਆਪਾਂ ਇਹ ਸੋਚੀਏ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਆਪਾਂ ਵੱਧ ਤੋਂ ਵੱਧ ਬਾਣੀ ਜਪਦੇ ਹਾਂ, ਜਦੋਂ ਆਪਾਂ ਉਦਮ ਕਰਦੇ ਹਾਂ ਨਾ, ਤਾਂ ਕਿਰਪਾ ਗੁਰੂ ਸਾਹਿਬ ਦੀ ਹੁੰਦੀ ਹੈ, ਉਦਮ ਪਰ ਆਪਾਂ ਨੂੰ ਕਰਨਾ ਪੈਂਦਾ। ਠੀਕ ਹੈ, ਆਪਾਂ ਬਾਣੀ ਜਪਣ ਲੱਗ ਗਏ ਤੇ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਗੁਰੂ ਸਾਹਿਬ ਜੀ ਮਿਹਰ ਕਰਿਓ, ਆਪ ਜੀ ਦੇ ਕਿਰਪਾ ਨਾਲ ਮੈਂ ਬਾਣੀ ਜਪ ਰਿਹਾ, ਆਪ ਜੀ ਮਿਹਰ ਕਰਿਓ ਕਿ ਆਪ ਅੰਗ ਸੰਗ ਸਹਾਈ ਹੋ ਕੇ ਸੇਵਾ ਲੈ ਲਿਓ। ਠੀਕ ਹੈ, ਹੁਣ ਉਸ ਇਨਸਾਨ ਦੇ ਦੁੱਖ ਤਾਂ ਕੱਟੇ ਗਏ ਕਿਉਂਕਿ ਉਹਨੇ ਰਸ, ਸਕੂਨ ਤੇ ਸ਼ਾਂਤੀ ਲੱਭੀ gurbani ਦੇ ਵਿੱਚੋਂ। ਉਸ ਸ਼ਾਂਤੀ ਦੇ ਕਾਰਨ ਉਹ ਵੱਧ ਤੋਂ ਵੱਧ ਬਾਣੀ ਜਪ ਰਿਹਾ, ਉਹਨੂੰ ਆਨੰਦ ਆ ਰਿਹਾ ਬਾਣੀ ਜਪਦੇ, ਰਸ ਬਣ ਰਿਹਾ। ਲੇਕਿਨ ਜਿਹੜਾ ਦੂਸਰਾ ਇਨਸਾਨ ਹੈ, ਉਹਦੀ ਅਰਦਾਸ ਪੂਰੀ ਕਿਉਂ ਨਹੀਂ ਹੋਈ? ਕਿਉਂਕਿ ਉਹ ਉਸ ਲੋੜ ਦੀ ਪੂਰਤੀ ਦੇ ਪਿੱਛੇ ਸੋਚੀ ਜਾ ਰਿਹਾ। ਅਰਦਾਸ ਵਿੱਚ ਵੀ, gurbani ਵਿੱਚ ਵੀ ਉਹਨੂੰ ਨਾ ਤਾਂ ਸ਼ਾਂਤੀ ਮਿਲੀ, ਨਾ ਉਹਨੂੰ ਰਸ ਆਇਆ, ਨਾ ਉਹਨੂੰ ਆਨੰਦ ਆਇਆ। ਇਹੀ ਸਾਡੀ ਗਲਤੀ ਹੁੰਦੀ ਹੈ। ਜਦੋਂ ਆਪਾਂ ਕਿਸੇ, ਦੇਖੋ, ਪੂਰਤੀ ਵਾਸਤੇ gurbani ਜਪਣਾ ਗਲਤ ਨਹੀਂ ਹੈ, ਲੇਕਿਨ ਜੇ ਆਪਾਂ ਸਹੀ ਤਰੀਕੇ ਨਾਲ gurbani ਜਪਾਂਗੇ ਨਾ, ਫਿਰ ਗੁਰੂ ਸਾਹਿਬ ਸਾਡੇ ਸਾਰੇ ਦੁੱਖ, ਰੋਗ, ਕਸ਼ਟ ਖਤਮ ਕਰ ਦਿੰਦੇ ਨੇ। ਸੋ ਆਪਾਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਬਾਣੀ ਬੜੇ ਸਹਿਜੇ ਪਿਆਰ ਨਾਲ ਜਪਣੀ ਹੈ, ਆਨੰਦ ਲੈ ਕੇ ਬਾਣੀ ਨੂੰ ਜਪਣਾ ਹੈ, ਰਸ ਆਉਣਾ ਚਾਹੀਦਾ ਤੁਹਾਨੂੰ, ਠੀਕ ਹੈ। ਤੇ ਜੇ ਤੁਹਾਨੂੰ ਰਸ ਬਣਨਾ ਸ਼ੁਰੂ ਹੋ ਗਿਆ ਤਾਂ ਸਮਝ ਲਓ ਤੁਸੀਂ ਸਹੀ ਰਸਤੇ ਤੇ ਹੋ, ਸਹੀ ਤਰੀਕੇ ਨਾਲ ਤੁਸੀਂ ਜਿਹੜੀ ਬਾਣੀ, ਸਹੀ ਜੁਗਤੀ ਨਾਲ ਬਾਣੀ ਜਪ ਰਹੇ ਹੋ। ਤੇ ਦੂਸਰੀ ਜਿਹੜੀ ਮੇਨ ਚੀਜ਼ ਹੈ, ਤੁਸੀਂ ਵਿਸ਼ਵਾਸ ਰੱਖਣਾ ਹੈ। ਦੇਖੋ, ਅੱਜ ਨਹੀਂ ਤਾਂ ਕੱਲ, ਹਰ ਇੱਕ ਚੀਜ਼ ਦਾ ਇੱਕ ਸਹੀ ਸਮਾਂ ਹੁੰਦਾ ਹੈ, ਸਹੀ ਸਮੇਂ ਤੋਂ ਪਹਿਲਾਂ ਕੁਝ ਨਹੀਂ ਹੁੰਦਾ। ਹਾਂ, ਇਹ ਚੀਜ਼ ਜ਼ਰੂਰ ਹੁੰਦੀ ਹੈ ਕਿ ਕਈ ਵਾਰੀ ਨਾ ਜਦੋਂ ਆਪਾਂ ਕਦੇ ਬਾਣੀ ਨਹੀਂ ਜਪੀ ਹੁੰਦੀ ਮੰਨ ਲਓ, ਹਨਾ, ਤੇ ਆਪਾਂ ਹੁਣ ਬਾਣੀ ਜਪਣੀ ਸ਼ੁਰੂ ਕੀਤੀ ਆ, ਆਪਾਂ ਕਿਸੇ ਨੂੰ ਸੁਣ ਕੇ, ਕਿਸੇ ਤੋਂ, ਕਿਸੇ ਨੇ ਆਪਾਂ ਨੂੰ ਕਿਹਾ ਵੀ ਤੁਸੀਂ ਬਾਣੀ ਜਪੋ ਤਾਂ ਤੁਹਾਡੇ ਕਸ਼ਟ ਖਤਮ ਹੋਣਗੇ, ਤਾਂ ਆਪਾਂ ਬਾਣੀ ਜਪਣੀ ਸ਼ੁਰੂ ਕਰ ਲਈ, ਆਪਾਂ ਨੂੰ ਰਸ ਵੀ ਆਉਣਾ ਸ਼ੁਰੂ ਹੋ ਗਿਆ। ਲੇਕਿਨ ਫਿਰ ਗੁਰੂ ਸਾਹਿਬ ਕਈ ਵਾਰੀ ਮੌਜ ਵਿੱਚ ਆ ਜਾਂਦੇ ਨੇ। waheguru ji, ਪ੍ਰਮਾਤਮਾ ਜੀ ਪਰਖਦੇ ਨੇ ਵੀ ਇਹਦਾ ਜਿਹੜਾ ਵਿਸ਼ਵਾਸ ਹੈ ਮੇਰੇ ਤੇ, ਇਹ ਕੱਚਾ ਜਾਂ ਪੱਕਾ ਹੈ। ਹੁਣ ਇਹ ਕਿਉਂ ਪਰਖਦੇ ਨੇ, ਇਹ ਵੀ ਇੱਕ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਦੀ ਹਾਂ ਇਤਿਹਾਸ ਦੇ ਵਿੱਚੋਂ। ਦੇਖੋ ਨਾ, ਜੇ ਆਪਾਂ ਗੱਲ ਕਰੀਏ ਗੁਰੂ ਸਾਹਿਬ ਕਿਸ ਚੀਜ਼ ਤੋਂ ਖੁਸ਼ ਹੁੰਦੇ ਆ, ਜੋ ਸਾਡੇ ਦਿਲ 'ਚ ਹੈ ਨਾ, ਉਹ ਸਾਡੀ ਜ਼ੁਬਾਨ ਤੇ ਹੋਣਾ ਚਾਹੀਦਾ। ਕਈ ਲੋਕਾਂ ਦਾ ਇਹ ਕਮੈਂਟ ਆਉਂਦਾ ਵੀ ਨਹੀਂ ਜੀ, ਬਾਣੀ ਤਾਂ ਜਿਹੜੀ ਹੈਗੀ ਆ ਉਹ ਧਨ ਦੀ ਪ੍ਰਾਪਤੀ ਵਾਸਤੇ, ਸੁੱਖ ਸ਼ਾਂਤੀ ਵਾਸਤੇ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਇਹ ਤਾਂ ਮਨ ਦੀ ਸ਼ਾਂਤੀ ਵਾਸਤੇ ਤੇ ਸਕੂਨ ਵਾਸਤੇ ਹੀ ਕਰਨੀ ਚਾਹੀਦੀ ਆ। ਦੇਖੋ, ਗੁਰੂ ਸਾਹਿਬ ਨੇ ਇਹ ਮਨਾ ਨਹੀਂ ਕੀਤਾ ਵੀ ਆਪਾਂ ਦੁਨਿਆਵੀ ਲੋੜਾਂ ਲਈ ਬਾਣੀ ਨਹੀਂ ਜਪ ਸਕਦੇ। ਗੁਰੂ ਸਾਹਿਬ ਕਹਿੰਦੇ ਜੋ ਤੇਰੇ ਦਿਲ 'ਚ ਆ ਉਹ ਮੂੰਹ ਤੇ ਰੱਖ। ਜੇ ਤੇਰੇ ਦਿਲ 'ਚ ਤੂੰ ਇਹ ਚਾਹੁੰਦਾ ਨਾ ਵੀ ਤੇਰਾ ਕਾਰੋਬਾਰ ਵਧੀਆ ਚੱਲੇ, ਮਹਾਰਾਜ ਕਹਿੰਦੇ ਜੇ ਤੂੰ ਇਹ ਚਾਹੁੰਦਾ ਨਾ ਵੀ ਤੇਰੇ ਘਰ ਵਿੱਚ ਬਰਕਤ ਆਵੇ, ਮਾਇਆ ਵਿੱਚ ਵਾਧਾ ਹੋਵੇ, ਤਾਂ ਤੂੰ ਗੁਰੂ ਸਾਹਿਬ ਦੇ ਅੱਗੇ ਉਹ ਬੋਲ ਕੇ ਚੀਜ਼ ਰੱਖ। ਇਹ ਨਹੀਂ ਵੀ ਦਿਲ 'ਚ ਤਾਂ ਤੇਰੇ ਚੱਲ ਰਿਹਾ ਵੀ ਮੈਨੂੰ ਮਾਇਆ ਗੁਰੂ ਸਾਹਿਬ ਦੇ ਦੇਵੇ, ਸਾਡੇ ਕਾਰੋਬਾਰ ਵਿੱਚ ਬਰਕਤ ਹੋ ਜਾਵੇ, ਲੇਕਿਨ ਦੂਸਰੇ ਪਾਸੇ ਆਪਾਂ ਅਰਦਾਸ ਕਰ ਰਹੇ ਹਾਂ waheguru ਜੀ ਤੇਰਾ ਭਾਣਾ ਮਿੱਠਾ ਕਰਕੇ ਮੰਨ ਰਹੇ ਹਾਂ। ਉਹ ਤਾਂ ਫਿਰ ਆਪਾਂ ਗੁਰੂ ਸਾਹਿਬ ਨਾਲ ਚਲਾਕੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਕਹਿੰਦੇ ਵੀ ਹਾਲੇ ਤੂੰ ਉਸ ਪੋਜੀਸ਼ਨ ਤੇ ਨਹੀਂ ਆਇਆ ਵੀ ਜੇ ਆਪਾਂ ਕਹੀਏ ਵੀ ਤੇਰਾ ਭਾਣਾ ਮਿੱਠਾ ਲਾਗੇ, ਹਨਾ। ਤੇ ਜੇ ਤੈਨੂੰ ਮਤਲਬ ਕੋਈ ਚੀਜ਼ ਦੀ ਲੋੜ ਹੈ ਨਾ, ਤਾਂ ਗੁਰੂ ਸਾਹਿਬ ਕਹਿੰਦੇ ਖੁੱਲ੍ਹ ਕੇ ਬੋਲ, ਉਸ ਚੀਜ਼ ਨੂੰ ਮੂੰਹ ਤੇ ਰੱਖ, ਜੋ ਦਿਲ 'ਚ ਹੈ ਉਹਨੂੰ ਜ਼ੁਬਾਨ ਤੇ ਰੱਖ, ਚਲਾਕੀ ਨਾ ਕਰ, ਠੀਕ ਹੈ। ਵੀ ਮਹਾਰਾਜ ਤਾਂ ਦੇਖੋ ਦਿਲਾਂ ਦੀਆਂ ਜਾਣਨਹਾਰ ਨੇ। ਸੋ ਜੇ ਆਪਾਂ ਇਤਿਹਾਸ ਚੰਗੀ ਤਰ੍ਹਾਂ ਪੜ੍ਹਦੇ ਹਾਂ ਤਾਂ ਫਿਰ ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਇਹ ਕਿਹਾ ਹੀ ਨਹੀਂ ਹੈਗਾ ਵੀ ਤੁਸੀਂ ਲੋੜਾਂ ਦੀ ਜਾਂ ਜਿਹੜੇ ਤੁਹਾਡੇ ਕਾਰਜ ਉਹਨਾਂ ਦੀ ਪ੍ਰਾਪਤੀ ਵਾਸਤੇ ਪਾਠ ਨਹੀਂ ਕਰ ਸਕਦੇ। ਪਰ ਗੁਰੂ ਸਾਹਿਬ ਨੇ ਇਹ ਜ਼ਰੂਰ ਕਿਹਾ, ਵਚਨ ਕੀਤੇ ਨੇ ਵੀ ਇੱਕ ਤਾਂ ਸੱਚ ਬੋਲੋ, ਹੱਕ ਸੱਚ ਦੀ ਕਮਾਈ ਕਰੋ, ਜੋ ਗੁਰੂ ਸਾਹਿਬ ਦਾ ਹੁਕਮ ਹੈ gurbani ਦੇ ਵਿੱਚ ਵੀ ਆਹ ਚੀਜ਼ਾਂ ਤੁਸੀਂ ਨਹੀਂ ਕਰਨੀਆਂ, ਉਹਨਾਂ ਨੂੰ ਮੰਨੋ, ਠੀਕ ਹੈ। ਉਹਨਾਂ ਨੂੰ ਇਹ ਨਹੀਂ ਵੀ ਬਾਣੀ ਜਪੀ ਤੇ ਉੱਤੋਂ ਦੀ ਲੰਘ ਗਈ ਤੇ ਆਪਾਂ ਕਰ ਉਸਦੇ ਉਲਟ ਰਹੇ ਹਾਂ ਸਭ ਕੁਝ। ਗੁਰੂ ਨੇ ਕਿਹਾ ਝੂਠ ਨਹੀਂ ਬੋਲਣਾ, ਆਪਾਂ ਸਾਰਾ ਦਿਨ ਝੂਠ ਬੋਲਦੇ ਹਾਂ। ਗੁਰੂ ਸਾਹਿਬ ਨੇ ਕਿਹਾ ਕਿਸੇ ਦਾ ਮਾੜਾ ਨਹੀਂ ਕਰਨਾ, ਆਪਾਂ ਸਾਰਾ ਦਿਨ ਮਾੜਾ ਕਰ ਰਹੇ ਹਾਂ। ਗੁਰੂ ਸਾਹਿਬ ਨੇ ਕਿਹਾ ਕਿਸੇ ਨਾਲ ਠੱਗੀ ਚੋਰੀ ਨਹੀਂ ਕਰਨੀ, ਆਪਾਂ ਸਾਰਾ ਦਿਨ ਠੱਗੀਆਂ ਕਰ ਰਹੇ ਹਾਂ। ਇਹ ਚੀਜ਼ਾਂ ਦੀ ਮਨਾਹੀ ਕਰੀ ਹੈ ਗੁਰੂ ਸਾਹਿਬ ਨੇ। ਜੋ ਗੁਰੂ ਸਾਹਿਬ ਨੇ ਹੁਕਮ ਕੀਤਾ ਉਹ ਮੰਨਣਾ ਹੈ। ਗੁਰੂ ਸਾਹਿਬ ਕਹਿੰਦੇ ਵੀ ਤੂੰ ਬਾਕੀ ਕਿਸੇ ਵੀ ਚੀਜ਼ ਦੀ ਪ੍ਰਾਪਤੀ ਲਈ ਪਾਠ ਕਰ ਸਕਦਾ ਹੈ, ਲੇਕਿਨ ਜੇ ਆਪਾਂ ਰਸ, ਆਨੰਦ, ਸਕੂਨ ਮੰਗੀਏ ਨਾ, ਉਹ ਲੱਭੀਏ gurbani ਦੇ ਵਿੱਚੋਂ, ਤਾਂ ਇਹ ਚੀਜ਼ਾਂ ਤਾਂ ਮਗਰ ਮਗਰ ਆਪਣੇ ਆਪ ਆਉਣੀਆਂ ਸ਼ੁਰੂ ਹੋ ਜਾਂਦੀਆਂ। ਚਲੋ ਜੀ, ਹੁਣ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।